ਟੈਰਰਿਜ਼ਮ ਨੂੰ ਫੰਡਿੰਗ ਦੇ ਮਾਮਲੇ ਦੇ ਵਿੱਚ ਨਾਮ ਚਰਚਾ ਦੇ ਵਿੱਚ ਆ। ਪੁਲਵਾਮਾ ਜੋ ਹਮਲਾ ਹੋਇਆ ਸੀ, ਉਹਦੇ ਵਿੱਚ ਤੇਰਾ ਨਾਮ ਆ ਰਿਹਾ, ਇਸ ਕਰਕੇ ਤੈਨੂੰ ਡਿਜੀਟਲੀ ਅਸੀਂ ਅਰੈਸਟ ਕਰ ਰਹੇ ਹਾਂ। ਮਾਮਲਾ ਅਸਲ ਦੇ ਵਿੱਚ ਬਹੁਤ ਗੰਭੀਰ ਆ, ਇਹਨੂੰ ਸਮਝਣਾ ਵੀ ਚਾਹੀਦਾ, ਕਿਉਂਕਿ ਕੋਈ ਇਨਸਾਨ ਤੁਹਾਡੇ ਮੋਬਾਈਲ ਫੋਨ ਦੇ ਰਾਹੀਂ ਤੁਹਾਡੇ ਜੀਵਨ ਦੇ ਵਿੱਚ ਦਾਖਲ ਹੋ ਕੇ ਤੁਹਾਡੀ ਜ਼ਿੰਦਗੀ ਦੀ ਸਾਰੀ ਉਹ ਕਮਾਈ ਜਿਹਨੂੰ ਤੁਸੀਂ ਬਹੁਤ ਮਿਹਨਤ ਨਾਲ ਕੀਤਾ ਸੀ, ਉਹ ਲੁੱਟ ਕੇ ਗਾਇਬ ਹੋ ਸਕਦਾ ਆ। ਸੱਤ ਹਜ਼ਾਰ ਕਰੋੜ ਤੋਂ ਤੇਈ ਹਜ਼ਾਰ ਕਰੋੜ ਤੱਕ ਗੱਲ ਪਹੁੰਚੇ, ਯਾਨੀ ਕਿ ਦੋ ਸੌ ਛੇ ਪਰਸੈਂਟ ਜੇ ਰੇਸ਼ੋ ਵਾਚੇ ਤਾਂ ਮਾਮਲਾ ਹਕੀਕਤ ਦੇ ਵਿੱਚ ਹੈਰਾਨੀ ਵਾਲਾ ਹੈ। ਦੋ ਅੰਕੜਿਆਂ ਦੀ ਜਿਨ੍ਹਾਂ ਦੇ ਮੈਂ ਗੱਲ ਕੀਤੀ, ਇੱਕ ਦੋ ਹਜ਼ਾਰ ਤੇਈ ਦਾ, ਇੱਕ ਦੋ ਹਜ਼ਾਰ ਚੌਵੀ ਦਾ। ਇਹ ਛਾਲ ਜਿਹੜੀ ਏਡੀ ਵੱਡੇ ਅੰਕੜੇ ਦੀ ਵੱਜੀ, ਇਹ ਕੋਈ ਹੋਰ ਚੀਜ਼ ਦੀ ਨਹੀਂ ਹੈ, ਸਾਈਬਰ ਕ੍ਰਾਈਮ ਦੀ ਹੈ, ਸਾਈਬਰ ਫਰਾਡ ਦੀ ਹੈ, ਲੋਕਾਂ ਦੇ ਨਾਲ ਠੱਗੀ ਦੀ ਹੈ। ਮਾਮਲਾ ਅਸਲ ਦੇ ਵਿੱਚ ਬਹੁਤ ਗੰਭੀਰ ਆ, ਇਹਨੂੰ ਸਮਝਣਾ ਵੀ ਚਾਹੀਦਾ, ਕਿਉਂਕਿ ਕੋਈ ਇਨਸਾਨ ਤੁਹਾਡੇ ਮੋਬਾਈਲ ਫੋਨ ਦੇ ਰਾਹੀਂ ਤੁਹਾਡੇ ਜੀਵਨ ਦੇ ਵਿੱਚ ਦਾਖਲ ਹੋ ਕੇ ਤੁਹਾਡੀ ਜ਼ਿੰਦਗੀ ਦੀ ਸਾਰੀ ਉਹ ਕਮਾਈ ਜਿਹਨੂੰ ਤੁਸੀਂ ਬਹੁਤ ਮਿਹਨਤ ਨਾਲ ਕੀਤਾ ਸੀ, ਉਹ ਲੁੱਟ ਕੇ ਗਾਇਬ ਹੋ ਸਕਦਾ ਆ। ਤੇਈ ਕਰੋੜ ਦੀ ਠੱਗੀ ਹੋਈ ਆ ਇੱਕ ਬੈਂਕ ਤੋਂ ਰਿਟਾਇਰ ਹੋਏ ਕਰਮਚਾਰੀ ਨਾਲ। ਮਾਮਲਾ ਤਾਂ ਹੈਰਾਨ ਕਰਦਾ ਹੈ ਜਦੋਂ ਬੈਂਕ ਵਾਲਿਆਂ ਨਾਲ ਇਹੋ ਜਿਹੇ ਘਪਲੇ ਹੋ ਜਾਂਦੇ ਨੇ, ਖਾਸ ਉਹਨਾਂ ਲੋਕਾਂ ਨਾਲ ਜੋ ਇਹਨਾਂ ਚੀਜ਼ਾਂ ਤੋਂ ਅਵੇਅਰ ਹੁੰਦੇ ਨੇ, ਤਾਂ ਹੈਰਾਨੀ ਵੀ ਨਾਲ ਇਸੇ ਗੱਲ ਦੀ ਹੋਰ ਉੱਭਰ ਕੇ ਆ ਜਾਂਦੀ ਆ, ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ। ਬਹੁਤ ਲੋਕ ਸ਼ਰਮ ਦੇ ਨਾਲ ਰਿਪੋਰਟ ਦਰਜ ਨਹੀਂ ਕਰਵਾਉਂਦੇ। ਜਿਹੜੇ ਸ਼ੁਰੂਆਤ 'ਚ ਮੈਂ ਅੰਕੜੇ ਕਹੇ ਸੀ, ਇਹ ਭਾਰਤ ਦੇ ਅੰਕੜੇ ਨੇ। ਇਹ ਉਹ ਅੰਕੜੇ ਨੇ ਜਿਨ੍ਹਾਂ ਨਾਲ ਸਾਈਬਰ ਕ੍ਰਾਈਮ ਹੋ ਚੁੱਕਿਆ ਹੈ, ਯਾਨੀ ਕਿ ਸਾਈਬਰ ਠੱਗੀ, ਸਾਈਬਰ ਅਪਰਾਧ ਦੇ ਸ਼ਿਕਾਰ ਲੋਕ ਹੋ ਚੁੱਕੇ ਨੇ। ਇਹ ਅੰਕੜੇ ਇਹ ਗੱਲੋਂ ਹੈਰਾਨ ਕਰਦੇ ਨੇ ਕਿ ਭਾਰਤ ਦੇ ਵਿੱਚ ਇਸ ਵਕਤ ਕਿਹੋ ਜਿਹੀ ਸਥਿਤੀ ਬਣੀ ਆ। ਇਹ ਇਕੱਲੇ ਭਾਰਤ ਦੇ ਅੰਕੜਿਆਂ ਦੀ ਗੱਲ ਨਹੀਂ ਮੈਂ ਕਰਦਾ, ਅਮਰੀਕਾ, ਕੈਨੇਡਾ ਦੇ ਵਿੱਚ ਰੋਜ਼ਾਨਾ ਐਸੀਆਂ ਕਾਲਸ ਹੁੰਦੀਆਂ ਨੇ, ਤੁਹਾਨੂੰ ਇਹ ਕਿਹਾ ਜਾਂਦਾ ਕਿ ਅਸੀਂ ਫਲਾਣੀ ਸਕੀਮ ਦੇਵਾਂਗੇ, ਸਾਨੂੰ ਤੁਹਾਡੀ ਆਹ ਡਿਟੇਲ ਚਾਹੀਦੀ ਹੋਊਗੀ, ਬੈਂਕ ਖਾਤਾ ਤੁਹਾਡਾ ਖਾਲੀ ਕਰਨ ਤੋਂ ਬਾਅਦ ਉਹ ਲੋਕ ਗਾਇਬ ਹੋ ਜਾਂਦੇ ਨੇ। ਮਾਮਲਾ ਜਿਹਦੇ ਵੱਲੋਂ ਮੈਂ ਤੁਹਾਡੇ ਨਾਲ ਅੱਜ ਗੱਲ ਕਰੂੰਗਾ, ਇਹਦੇ ਬਾਰੇ ਸੁਚੇਤ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਵੱਲੋਂ ਗੱਲਬਾਤ ਹੋਣੀ ਵੀ ਬਹੁਤ ਜ਼ਰੂਰੀ ਆ। ਬੈਂਕ ਦੇ ਇੱਕ ਰਿਟਾਇਰ ਕਰਮਚਾਰੀ ਨੂੰ ਇੱਕ ਕਾਲ ਆਉਂਦੀ, ਉਹਨੂੰ ਕਿਹਾ ਜਾਂਦਾ ਕਿ ਮੈਂ ਬੰਬੇ ਪੁਲਿਸ ਤੋਂ ਬੋਲਦਾ ਹਾਂ, ਤੇਰਾ ਆਧਾਰ ਕਾਰਡ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੇ ਵਿੱਚ ਵਰਤਿਆ ਗਿਆ ਹੈ। ਉਹ ਵਿਚਾਰਾ ਡਰਦਾ ਆ, ਉਹਨੂੰ ਇਹ ਕਹਿ ਦਿੱਤਾ ਜਾਂਦਾ ਤੈਨੂੰ ਡਿਜੀਟਲੀ ਅਸੀਂ ਅਰੈਸਟ ਕਰ ਲਿਆ, ਜੇ ਤੂੰ ਕਿਸੇ ਨਾਲ ਵੀ ਇਸ ਵੱਲੋਂ ਗੱਲ ਕੀਤੀ, ਜੇ ਤੂੰ ਘਰੋਂ ਬਾਹਰ ਗਿਆ ਤੇ ਤੈਨੂੰ ਇਹਦਾ ਹਰਜਾਨਾ ਜਿਹੜਾ ਬਹੁਤ ਗੰਭੀਰ ਰੂਪ ਦੇ ਵਿੱਚ ਭੁਗਤਣਾ ਪਊਗਾ। ਉਹ ਡਰ ਗਿਆ। ਲਾਜ਼ਮੀ ਗੱਲ ਹੈ ਕਿ ਹਰ ਕੋਈ ਡਰਦਾ, ਕਿਉਂਕਿ ਜਦੋਂ ਕੋਈ ਪੁਲਿਸ ਦੀ ਵਰਦੀ ਪਾ ਕੇ ਤੁਹਾਨੂੰ ਵਾਰੰਟ ਭੇਜਦਾ ਆ, ਤੁਹਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੇਰੀ ਗ੍ਰਿਫਤਾਰੀ ਹੋ ਚੁੱਕੀ ਆ, ਤਾਂ ਲਾਜ਼ਮੀ ਗੱਲ ਆ ਤੁਸੀਂ ਵੀ ਕਿਉਂ ਨਾ ਡਰੋਗੇ। ਉਹਦੇ ਨਾਲ ਵੀ ਇਵੇਂ ਹੋਇਆ। ਇਸ ਤੋਂ ਬਾਅਦ ਉਹਨੂੰ ਸੀ ਬੀ ਆਈ ਤੇ ਈ ਡੀ ਦੀ ਕਾਲ ਆਉਂਦੀ ਹੈ। ਉਹਨੂੰ ਕਿਹਾ ਜਾਂਦਾ ਕਿ ਤੇਰਾ ਟੈਰਰਿਜ਼ਮ ਨੂੰ ਫੰਡਿੰਗ ਦੇ ਮਾਮਲੇ ਦੇ ਵਿੱਚ ਨਾਮ ਚਰਚਾ ਦੇ ਵਿੱਚ ਆ, ਪੁਲਵਾਮਾ ਜੋ ਹਮਲਾ ਹੋਇਆ ਸੀ ਉਹਦੇ ਵਿੱਚ ਤੇਰਾ ਨਾਮ ਆ ਰਿਹਾ, ਇਸ ਕਰਕੇ ਤੈਨੂੰ ਡਿਜੀਟਲੀ ਅਸੀਂ ਅਰੈਸਟ ਕਰ ਰਹੇ ਹਾਂ। ਉਹ ਇੰਨਾ ਡਰ ਗਿਆ ਕਿ ਉਹਨੇ ਕਿਸੇ ਨਾਲ ਗੱਲਬਾਤ ਨਹੀਂ ਕੀਤੀ। ਉਹ ਘਰ ਦੇ ਵਿੱਚ ਕੈਦ ਹੋ ਗਿਆ, ਯਾਨੀ ਕਿ ਜਿਸ ਤਰੀਕੇ ਦੇ ਨਾਲ ਉਹਨੂੰ ਉਹ ਪੁਲਿਸ ਵੱਲੋਂ, ਉਹ ਈਡੀ ਵੱਲੋਂ ਕਿਹਾ ਜਾ ਰਿਹਾ ਸੀ, ਸੀਬੀਆਈ ਵੱਲੋਂ ਕਿਹਾ ਜਾ ਰਿਹਾ ਸੀ, ਉਹ ਉਵੇਂ ਉਵੇਂ ਕਰਦਾ ਰਿਹਾ। ਪਰ ਹਕੀਕਤ ਦੇ ਵਿੱਚ ਗੱਲ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਉਹ ਨਾ ਈਡੀ ਸੀ, ਨਾ ਸੀਬੀਆਈ ਸੀ, ਨਾ ਹੀ ਉਹ ਪੁਲਿਸ ਸੀ, ਉਹ ਸਨ ਠੱਗ ਅਪਰਾਧੀ। ਭਾਰਤ ਦੇ ਕਾਨੂੰਨ ਦੇ ਮੁਤਾਬਕ ਕੋਈ ਵੀ ਡਿਜੀਟਲੀ ਅਰੈਸਟ ਨਹੀਂ ਹੋ ਸਕਦਾ, ਨਾ ਕੋਈ ਕਰ ਸਕਦਾ ਹੈ। ਇਹ ਮਾਮਲਾ ਅਸਲ ਦੇ ਵਿੱਚ ਤਾਂ ਵਾ ਕਿਉਂਕਿ ਅਸੀਂ ਅਵੇਅਰ ਨਹੀਂ ਆ, ਸਾਨੂੰ ਬੇਸਿਕ ਜਾਣਕਾਰੀ ਨਹੀਂ ਆ, ਸਾਨੂੰ ਮੁੱਢਲੀ ਜਿਹੜੀ ਜ਼ਰੂਰਤਮੰਦ ਉਹ ਜਾਣਕਾਰੀ ਹੋਣੀ ਚਾਹੀਦੀ ਹੈ ਉਹ ਨਹੀਂ ਮਿਲੀ ਜਾਂ ਅਸੀਂ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਕਾਨੂੰਨ ਤੋਂ ਜੇ ਅਸੀਂ ਵਾਕਫ ਨਹੀਂ ਆ, ਸਾਡੇ ਨਾਲ ਐਸੀਆਂ ਚੀਜ਼ਾਂ ਵਾਪਰ ਸਕਦੀਆਂ ਨੇ। ਉਹਨੂੰ ਫਿਰ ਬਾਰ-ਬਾਰ ਕਿਹਾ ਜਾਣ ਲੱਗਾ ਕਿ ਤੂੰ ਇੰਨੇ ਕਰੋੜ ਰੁਪਇਆ ਸਾਡੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ। ਤੇਈ ਕਰੋੜ ਦੀ ਰਾਸ਼ੀ ਜਿਹੜੀ ਦੱਸੀ ਜਾ ਰਹੀ ਆ, ਇਹ ਉਹਨੇ ਟ੍ਰਾਂਸਫਰ ਕੀਤੀ, ਜਿਹੜੀ ਪੁਲਿਸ ਦੇ ਮੁਤਾਬਕ ਹੁਣ ਗੱਲਬਾਤ ਸਾਹਮਣੇ ਆਈ ਉਹਦੇ ਵਿੱਚੋਂ ਬਾਰਾਂ ਕਰੋੜ ਪੁਲਿਸ ਨੇ ਫਰੀਜ਼ ਕਰ ਲਈ ਆ। ਇਹ ਮਾਮਲਾ ਚਾਰ ਅਗਸਤ ਨੂੰ ਸ਼ੁਰੂ ਹੁੰਦਾ ਹੈ, ਚਾਰ ਸਤੰਬਰ ਤੱਕ ਚੱਲਦਾ ਹੈ, ਯਾਨੀ ਕਿ ਇੱਕ ਮਹੀਨਾ ਉਹ ਬੰਦਾ ਡਿਜੀਟਲੀ ਅਰੈਸਟ ਰਹਿੰਦਾ ਆ। ਇਹਦੇ ਵਿਚਾਲੇ ਜਿਵੇਂ ਜਿਵੇਂ ਠੱਗ ਉਹਨੂੰ ਕਹਿੰਦੇ ਸਨ ਉਵੇਂ ਉਵੇਂ ਕਰਦਾ ਗਿਆ, ਉਹ ਠੱਗੀ ਦਾ ਸ਼ਿਕਾਰ ਹੁੰਦਾ ਗਿਆ। ਕੁੱਲ ਮਿਲਾ ਕੇ ਬਾਈ ਕਰੋੜ ਦੇ ਲਾਗੇ ਛਾਗੇ ਰਾਸ਼ੀ ਦੱਸੀ ਜਾ ਰਹੀ ਆ ਜਿਹੜੀ ਇਹਨੇ ਉਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਤੀ। ਤੇ ਆਖਿਰ ਉਹ ਤਰੀਕ ਹੁੰਦੀ ਹੈ ਚਾਰ ਸਤੰਬਰ ਦੀ, ਜਿਸ ਦਿਨ ਉਹ ਠੱਗ ਜਿਨ੍ਹਾਂ ਨੇ ਇਹਨੂੰ ਡਿਜੀਟਲੀ ਅਰੈਸਟ ਕਰਨ ਦਾ ਦਾਅਵਾ ਕੀਤਾ ਸੀ ਉਹ ਫੋਨ ਕਾਲ ਕੱਟਦੇ ਨੇ, ਉਹ ਗਾਇਬ ਹੋ ਜਾਂਦੇ ਨੇ। ਫਿਰ ਉਸ ਦਿਨ ਇਹਨੂੰ ਅਹਿਸਾਸ ਹੋਇਆ ਕਿ ਮੇਰੇ ਨਾਲ ਠੱਗੀ ਹੋਈ ਹੈ, ਯਾਨੀ ਕਿ ਬੈਂਕ ਦੇ ਰਿਟਾਇਰ ਕਰਮਚਾਰੀ ਨੂੰ ਇਹ ਅਹਿਸਾਸ ਹੋਇਆ ਮੇਰੇ ਨਾਲ ਐਸੀ ਘਟਨਾ ਵਾਪਰ ਗਈ। ਉਹਨੇ ਪੁਲਿਸ ਨੂੰ ਰਾਬਤਾ ਕੀਤਾ, ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ। ਇਸ ਆਧਾਰ ਦੇ ਉੱਪਰ ਹੁਣ ਪੁਲਿਸ ਅੱਗੇ ਦੀ ਕਾਰਵਾਈ ਕਰ ਰਹੀ ਹੈ। ਪਰ ਇਹ ਵੀਡੀਓ ਬਣਾਉਣ ਦਾ ਮੇਰਾ ਖਾਸ ਮਕਸਦ ਇਹ ਸੀ ਕਿ ਤੁਹਾਡੇ ਨਾਲ ਵੀ ਵਾਪਰ ਸਕਦਾ ਹੈ। ਮੇਰੇ ਬਹੁਤ ਐਸੇ ਜਾਣਕਾਰ ਨੇ ਜੋ ਅਕਸਰ ਗੱਲ ਕਰਦੇ ਨੇ ਕਿ ਸਾਨੂੰ ਫੋਨ ਕਾਲਸ ਆਉਂਦੀਆਂ, ਸਾਨੂੰ ਇਹ ਕਿਹਾ ਜਾਂਦਾ ਹੈ ਕਿ ਅਸੀਂ ਫਲਾਣਾ ਫਲਾਣਾ ਬੰਦਾ ਬਾਹਰੋਂ ਬੋਲਦੇ ਹਾਂ, ਜਾਂ ਇਹ ਕਹਿ ਦਿੱਤਾ ਜਾਂਦਾ ਕਿ ਤੂੰ ਸਾਨੂੰ ਪਛਾਣਿਆ ਨਹੀਂ, ਜਾਂ ਹੋਰ ਵੀ ਬਹੁਤ ਐਸੀਆਂ ਕਾਲਸ ਆਉਂਦੀਆਂ ਨੇ ਜਿੱਥੋਂ ਸਾਫ਼ ਪਤਾ ਲੱਗਦਾ ਕਿ ਇਹ ਠੱਗ ਨੇ। ਇਹ ਚੀਜ਼ਾਂ ਬਹੁਤ ਹੋ ਰਹੀਆਂ ਨੇ ਇਸ ਵਕਤ। ਸਾਨੂੰ ਇਹ ਸਮਝਣ ਦੀ ਲੋੜ ਆ ਕਿ ਅਸੀਂ ਪਹਿਲਾਂ ਇਹ ਵੈਰੀਫਾਈ ਕਰੀਏ, ਅਸੀਂ ਇਹ ਪਹਿਲਾਂ ਪਤਾ ਕਰਾਈਏ ਕਿ ਸਾਨੂੰ ਕਾਲ ਕਿਹਦੀ ਆਈ ਆ। ਮੁੜ ਕੇ ਮੈਂ ਉਸੇ ਗੱਲ 'ਤੇ ਮੁੜਦਾ ਕਿ ਡਿਜੀਟਲੀ ਅਰੈਸਟ ਨਹੀਂ ਕੋਈ ਕਰ ਸਕਦਾ। ਜਦੋਂ ਵੀ ਪੁਲਿਸ ਅਰੈਸਟ ਕਰਦੀ ਹੈ ਉਹ ਆਪ ਚੱਲ ਕੇ ਆਉਂਦੀ ਹੈ, ਵਾਰੰਟ ਉਹਨਾਂ ਦੇ ਹੱਥ ਦੇ ਵਿੱਚ ਹੋਣੇ ਗੱਲ ਲਾਜ਼ਮੀ ਆ ਤੇ ਇਸ ਤੋਂ ਬਾਅਦ ਹੀ ਅਰੈਸਟ ਕੀਤਾ ਜਾ ਸਕਦਾ ਹੈ। ਹੋਰ ਕਿਸ ਕਿਸ ਤਰ੍ਹਾਂ ਦੀਆਂ ਇਹ ਠੱਗ ਕਾਲਸ ਕਰਦੇ ਨੇ, ਇਹਦੇ ਵੱਲੋਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਦੇ ਸਕਦੇ ਹੋ ਕਿ ਤੁਹਾਨੂੰ ਕਿਸ ਤਰੀਕੇ ਦੇ ਨਾਲ ਇਹ ਠੱਗਾਂ ਨੇ ਅਪਰੋਚ ਕੀਤਾ।